ਮੇਰਾ ਤਾਂ ਬੁਰਾ ਹੀ ਹਾਲ ਹੋ ਗਿਆ।
ਸਿਰ ਕਿੱਦਾਂ ਪਾਟਣੇ ਲੱਗਾ ਵਾ, ਕਿੱਦਾਂ ਤੋਟ ਵੱਜਣ ਡਈ ਆ। ਮੇਰਾ ਜੀ ਕਰਨ ਡਿਆ ਵੀ ਹੁਣ ਉੱਠ ਕੇ ਨਾ ਪਹਿਲਾਂ ਪੈਗ ਲਾਵਾਂ ਇੱਕ, ਫੇਰ ਹੀ ਉੱਠਿਆ ਜਾਣਾ। ਮਸਾਂ ਇਹ ਛੱਡੀ ਸੀਗੀ ਹੈਂ, ਤੇ ਉਹੀ ਕੰਮ ਫੇਰ ਟੋਟ, ਮੇਰਾ ਸਰੀਰ ਸੁੱਖ ਬਹੁਤ ਦੁਖਣ ਡਿਆ ਵਾ।
ਨਹੀਂ, ਰਾਤੀ ਤੇ ਡੱਫ ਕੇ ਆ ਗਿਆ ਸੀ ਤੇ ਹੁਣ ਪਿਆ ਵਾ ਤੇ ਬਾਹਰ ਚੌਲ ਛੱਟਣ ਵਾਲੇ ਆਣ ਕੇ ਛਡਾਈ ਦੇ ਨਾਲ। ਤੁਹਾਨੂੰ ਪਤਾ ਮੈਨੂੰ ਐਲਰਜੀ, ਮੇਰੇ ਤੇ ਛਿੱਕਾ ਮਾਰ ਮਾਰ ਬੁਰਾ ਹਾਲ ਹੋ ਗਿਆ ਵਾ।
ਮੇਰੇ ਆਪ ਇਹ ਕਿੱਦਾਂ ਜ਼ੁਕਾਮ ਜਿਹਾ ਆਇਆ ਵਾ, ਪੀੜ ਹੋਣ ਡਈ ਹੱਥਾਂ ਪੈਰਾਂ ਨੂੰ। ਮੈਂ ਪਹਿਲਾਂ
ਤੇ ਰਾਤੀ ਡੱਫਣੀ ਘੱਟ ਸੀ ਨਾ ਫਿਰ, ਉਦੋਂ ਤੇ ਮੈਂ ਕਹਿੰਨੀ ਪੈਗ ਤੇ ਪੈਗ ਚੱਲਣ ਡਿਆ ਸੀ।
ਉਹ ਕੀ ਡੱਫਣੀ, ਕੀ ਡੱਫਣੀ।
ਸ਼ੁਕਰ ਕਰੋ ਮੈਂ ਤੁਹਾਨੂੰ ਰਾਤੀ ਬਖਸ਼ਤਾ, ਕੁਛ ਕਿਹਾ ਨਹੀਂ ਆ।
ਚੱਲ ਬਹਿ ਇੱਥੇ। ਚੱਲ ਤੇਰਾ ਇੰਨਾ ਤੇ ਧੰਨਵਾਦ, thank you, ਜਿਹੜਾ ਤੂੰ ਮੈਨੂੰ ਕੁਛ ਕਿਹਾ ਨਹੀਂ ਰਾਤੀ।
ਅਹ, ਹੱਥ ਪਰੇ ਕਰੋ, ਕਿਹਾ ਨਹੀਂ। ਉਹ ਤੇ ਮੈਂ ਤੁਹਾਨੂੰ ਤਾਂ ਨਹੀਂ ਕਿਹਾ ਵੀ ਰਘਵੀਰ ਵੀਰ ਹੁਣੀ ਤੇਰੇ ਵੱਲ ਹੋਏ ਸੀ, ਹੁਣ ਤੈਨੂੰ ਗਾਲਾਂ ਕੱਢਣ ਡੇ ਸੀ, ਤਾਂ ਮੈਂ ਤੁਹਾਡੀ ਸਾਈਡ ਲੱਲੀ। ਜੇ ਕਿਤੇ ਹੁੰਦੇ ਨਾ ਤੇਰੇ ਵੱਲ ਤੇ ਮੈਂ ਹੁੰਦੀ ਖਿਲਾਫ, ਫਿਰ ਮੈਂ ਤੇਰਾ ਫੱਕਾ ਨਹੀਂ ਛੱਡਣਾ, ਤੈਨੂੰ ਪਤਾ ਵੀ ਆ ਮੇਰਾ।
ਜਾ ਆਪਣਾ ਕੰਮ ਕਰ।
ਕੀ ਜਾ ਛੱਡਤਾ ਮੈਂ ਕੱਲ ਬਖਸ਼ਤਾ ਵਾ ਨਾ, ਤਾਂ ਕਰਕੇ ਤੈਨੂੰ ਗੱਲਾਂ ਆਉਣ ਡਈਆਂ ਅੱਜ, ਨਹੀਂ ਤੇ ਮੈਂ ਤੈਨੂੰ ਉੱਥੇ ਪਤਾ ਦੱਸ ਦੇਣਾ ਸੀ ਪੀਣ ਦਾ ਵੀ ਪੀਂਦੀ ਕਿੱਦਾਂ ਵਾ।
ਮੈਨੂੰ ਲੱਗਦਾ ਵੀ ਕੱਲ ਤੈਨੂੰ ਕੋਈ ਕਿਹਾ ਹੀ ਨਹੀਂ ਤੇ ਮੈਂ ਅੱਜ ਲਾਵਾਂ ਹੁਣ ਮੈਂ ਦੋ ਪੈਗ, ਫੇਰ ਮੈਂ ਦੱਸਾਂ ਤੈਨੂੰ।
ਉਹ ਮੈਂ ਨਹੀਂ ਕੁਛ ਕਿ ਮੈਂ ਨਹੀਂ ਕੁਛ ਕਿਹਾ ਤੁਹਾਨੂੰ ਮੈਂ, ਠੀਕ ਆ? ਉਹ ਵੀ ਉਸੇ ਕਰਕੇ ਵੀ ਮੇਰੇ ਸ਼ਰੀਕਾਂ ਦੀ ਚੜਾਈ ਹੋ ਜਾਣੀ ਹੈ ਤੇ ਮੇਰੇ ਸ਼ਰੀਕ ਹੀ ਆ।
ਚੱਲ ਉੱਠ ਜਾ ਇੱਥੋਂ, ਮੈਨੂੰ ਲੰਮੇ ਪੈ ਲੈਣ ਦੇ।
ਲੰਮੇ ਲੰਮੇ ਨਹੀਂ ਪੈਣਾ, ਉੱਠ ਕੇ ਤੇ ਚੌਲ ਛੱਟੋ, ਉੱਠ ਜਾ, ਮੈਂ ਤੁਹਾਨੂੰ ਦੱਸਦਾ।
ਆਹੋ, ਚੌਲ ਛੱਟੋ।
ਕਿਉਂ, ਹੋਰ ਤੁਸੀਂ ਪ੍ਰਾਹੁਣੇ ਆਏ ਜੇ ਤੁਹਾਡਾ ਘਰ ਨਹੀਂ ਆ? ਬਟ
ਮੈਂ ਨਹੀਂ ਛੱਟਣੇ ਛੁੱਟਣੇ, ਉਹ ਚੌਲ ਛੱਟੋ ਇੱਥੇ।
ਮੈਂ ਤੁਹਾਨੂੰ
ਇਹ ਕੰਮ ਜਨਾਨੀਆਂ ਵਾਲੇ ਮੇਰੇ ਕੋਲੋਂ ਸੁੱਖ ਨਹੀਂ ਹੁੰਦੇ ਅੱਜ।
ਤੇ ਤੈਨੂੰ ਪਤਾ ਮੈਨੂੰ ਐਲਰਜੀ ਆ, ਮੇਰੇ ਕੋਲ ਵੀ ਨਹੀਂ ਹੋਣ ਡੇ, ਤੇ ਤੁਹਾਨੂੰ ਪਤਾ ਦੀਦੀ ਨੇ ਤੇ ਬਿਲਕੁਲ ਵੀ ਨਹੀਂ ਕਰਨ ਡਈ। ਉਹ ਤੇ ਅੱਗੇ ਹੀ ਉਹਨੂੰ ਫਾ ਉਹ ਚੜਿਆ, ਕੀ ਕਹਿੰਦੇ ਨੇ, ਫਾਨਾ।
ਤੇ ਰਘਵੀਰ ਭਾਜੀ ਨੂੰ ਕਹਿ ਲਾ।
ਕਿਉਂ ਕਵਾਵਾਂ ਉਹਨੂੰ ਮੈਂ? ਉਹਦਾ ਤਾਂ ਮੇਰਾ ਇੱਟ ਕੁੱਤੇ ਦਾ ਵੈਰ, ਤੇਰੇ ਕਰਕੇ ਲੜਾਈ ਲਈ ਮੈਂ। ਜਾ ਕੇ ਚੌਲ ਛੱਟ ਲੈ ਬੰਦਿਆਂ ਵਾਂਗੂ।
ਕਰ ਲੈਣਾ।
ਤੇ ਕਰ ਲਓ ਫਿਰ, ਸਹਾਨ ਵਾ ਮੇਰੇ ਤੇ। ਗੱਲਾਂ ਮਾਰਦੇ ਆ, ਬਖਸ਼ਤਾ ਮੈਂ ਰਾਤੀ ਤਾਂ ਗੱਲਾਂ ਆਉਂਦੀਆਂ ਵਾ। ਮੇਰਾ ਤੇ ਅੱਗੇ ਹੀ ਮਾੜਾ ਹਾਲ ਹੋਇਆ ਛਿੱਕਾਂ ਨਾਲ ਅੰਤਰਾ।
ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੰਡੀਆ ਦਾ ਨੰਬਰ ਇੱਕ ਸਪੋਰਟਸ ਅਤੇ ਗੇਮਿੰਗ ਪਲੇਟਫਾਰਮ ਦੇ ਬਾਰੇ ਵਿੱਚ, ਜਿੱਥੇ ਕਿ ਖੇਡ ਕੇ ਅਸੀਂ ਹਰ ਹਫਤੇ ਜਿੱਤ ਸਕਦੇ ਹਾਂ ਆਈਫੋਨ ਪੰਦਰਾਂ ਪ੍ਰੋ। ਤੇ ਹੁਣੇ ਰਜਿਸਟਰ ਕਰਕੇ ਆਪਣੇ ਦੋਸਤਾਂ ਨੂੰ ਭੇਜੋ ਤੇ ਪਾਓ ਬਾਰਾਂ ਸੌ ਰੁਪਏ ਦੇ ਹੋਰ। ਆਈ ਪੀ ਐਲ ਦੋ ਹਜ਼ਾਰ ਚੌਵੀ ਵਿੱਚ ਹਰ ਇੱਕ ਮੈਚ ਤੁਸੀਂ ਇੱਥੇ ਐਚ ਡੀ ਕੁਆਲਿਟੀ ਵਿੱਚ ਦੇਖ ਸਕਦੇ ਹੋ। ਰਜਿਸਟਰ ਕਰਨ ਦੇ ਲਈ ਤੁਹਾਨੂੰ ਲਿੰਕ ਕਮੈਂਟ ਬਾਕਸ ਵਿੱਚ ਮਿਲੂਗਾ। ਜਿਹੜਾ ਕਮੈਂਟ ਵਿੱਚ ਦਿੱਤਾ ਲਿੰਕ ਹੈ, ਉਸੇ ਉੱਤੇ ਤੁਸੀਂ ਕਲਿੱਕ ਕਰਦੇ ਹੋ ਤਾਂ ਤੁਹਾਨੂੰ ਕ੍ਰਿਕ ਐਪਸ ਦੇਵੇਗਾ ਤਿੰਨ ਸੌ ਰੁਪਏ ਦਾ ਬੋਨਸ। ਤੇ ਜੇ ਗੱਲ ਕਰੀਏ ਭਰੋਸੇ ਦੀ, ਤੇ ਇਹਨਾਂ ਦੇ ਬ੍ਰਾਂਡ ਐਂਬੈਸਡਰ ਰੋਬਿਨ ਅਥੱਪਾ, ਮਸ਼ਹੂਰ ਕ੍ਰਿਕਟਰ, ਤੇ ਹੀਰੋਇਨ ਸੈਨਾ ਬੌਂਤੀ ਚੈਟਰਜੀ। ਤੇ ਜੇ ਇਹ ਲੋਕ ਵਿਸ਼ਵਾਸ ਕਰ ਸਕਦੇ ਆ, ਫਿਰ ਤੁਸੀਂ ਕਿਉਂ ਨਹੀਂ ਕਰੋਗੇ? ਕ੍ਰਿਕਸੈਕਸ ਵਰਲਡ ਕਲਾਸ ਪਲੇਟਫਾਰਮ ਹੈ, ਜਿੱਥੇ ਕਿ ਤੁਹਾਨੂੰ ਬਹੁਤ ਸਾਰੀਆਂ ਗੇਮਸ ਮਿਲ ਸਕਦੇ ਨੇ, ਜਿਵੇਂ ਕਿ ਫਲਾਈ ਐਂਡ ਵਿਨ, ਐਵੀਆਟੋਰ, ਇਹੋ ਜਿਹੇ ਬਹੁਤ ਸਾਰੇ ਗੇਮਸ ਮਿਲਣਗੇ। ਤੇ ਇੱਥੇ ਡਿਪੋਜ਼ਿਟ ਵੀ ਬਹੁਤ ਸੁਰੱਖਿਅਤ ਅਤੇ ਸੌਖੇ ਹਨ। ਤੇ ਫਟਾਫਟ ਜਾਓ ਤੇ ਕਮੈਂਟ ਵਿੱਚ ਦਿੱਤੇ ਹੋਏ ਲਿੰਕ ਤੇ ਜੁਆਇਨ ਕਰੋ ਤੇ ਕ੍ਰਿਕਐਕਸ ਤੇ ਪਾਓ ਤਿੰਨ ਸੌ ਰੁਪਏ ਦਾ ਬੋਨਸ।
ਵੇਖ ਲਾ, ਇਦਾਂ ਖਲਾਰਾ ਪਾ ਕੇ ਚਲ ਗਈ ਆ। ਆ ਛੱਟੇ ਆ, ਅੱਧੇ ਨਾਲੋਂ ਵੱਧ ਫੱਕ ਇਹਦੇ ਵਿੱਚ ਤੁਰੀ ਫਿਰਨ ਡਈ ਆ। ਹੈ ਛੱਟੇ ਇੱਥੇ ਇਹਨੇ, ਇਦਾਂ ਵੀ ਚੌਲ ਛੱਟੇ ਜਾਂਦੇ ਕਦੀ। ਨਾ ਹਵਾ ਤੇ ਆਉਣ ਡਈ ਆ ਘੱਟ, ਤੇ ਇਹ ਤੇ ਉੱਡਣ ਹੀ ਪਰੇ ਨਹੀਂ ਡਈ ਜਿਆਦੀ, ਉੱਥੇ ਉੱਤੇ ਡਿੱਗੀ ਜਾਂਦੀ ਫੱਕ। ਮੈਨੂੰ ਲੱਗਦਾ ਕੋਈ ਪੱਖਾ ਵੇਖਾਂ ਜਾਂ ਕੂਲਰ ਲਿਆਵਾਂ, ਕੂਲਰ ਲਿਆਉਣਾ ਵਾ। ਕੰਮ ਕਰਨਾ, ਕੰਮ ਕੋਈ ਢੰਗ ਨਾਲ ਕਰੂ ਤੇ ਕੰਮ ਹੋਊਗਾ। ਲਰਜੂਆਂ ਹੋ ਜਾਂਦੀਆਂ ਇਹਨਾਂ ਨੂੰ ਝਾਟੀ।
ਆਰੀ ਹੈ ਵੇ ਆਰੀ, ਮੇਰੀ ਮੱਤ ਫਿਕਰਾਂ ਨੇ ਮਾਰੀ। ਹੋ ਮੰਗਦੀ ਦੁਆਵਾਂ ਸੋਹਣਿਆ, ਦੁਆਵਾਂ ਸੋਹਣਿਆ ਵੇ ਤੇਰੀ ਲੰਮਿਆਂ ਰੂਟਾਂ ਨਾਲ ਯਾਰੀ। ਆਰੀ ਹਾਏ ਵੇ ਆਰੀ, ਮੇਰੀ ਮੱਤ ਫਿਕਰਾਂ ਨੇ ਮਾਰੀ।
ਕੂਲਰ ਵੀ ਕਿਹੜਾ ਇੱਥੇ ਲੱਗਣਾ, ਰਾਹ ਦੇ ਵਿੱਚ ਕਿੱਡੇ ਫੱਟ ਇੱਥੇ ਲੱਗ ਜਾਂਦੇ।
ਸਿਰ ਬੜਾ ਪਾਟਣ ਡਿਆ ਈ। ਉਹ ਸਾਬੀ ਤੇਰਾ ਬਹਿ ਜੇ ਬੇੜਾ, ਕਿੱਥੋਂ ਇੰਨੀ ਮਾੜੀ ਸ਼ਰਾਬ ਪਿਆਤੀ ਓਏ। ਕਹਿੰਦਾ ਪਹਿਲੇ ਤੋੜਦੀ ਐ, ਇਹਨੇ ਤਾਂ ਮੇਰਾ ਸਿਰ ਹੀ ਤੋੜਤਾ ਵਾ।
ਕੀ ਗੱਲ ਹੋ ਗਈ ਹੈ?
ਗੱਲ ਕੀ ਹੋਣੀ ਆ, ਸਿਰ ਬੜਾ ਪੀੜ ਕਰਨ ਡਿਆ ਈ ਮੇਰਾ।
ਹੋਰ ਪੀ ਲੈਣੀ ਸੀ। ਮਾਰਾ ਸਾਬੀ ਨੂੰ ਆਵਾਜ਼।
ਮਾਰ ਲਾ ਜੇ ਹੈਗੀ ਉਹਦੇ ਕੋਲ।
ਹੋ ਗਈ ਆ, ਮਾਰ ਲਓ। ਆ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਅਸੀਂ ਅੱਗੇ ਬੜੇ ਤੰਗ ਜੀ।
ਗਲਤੀ ਹੋ ਗਈ ਯਾਰ ਮੇਰੇ ਕੋਲ, ਕੀ ਕਰਾਂ।
ਗਲਤੀ ਹੋ ਗਈ, ਥੋੜੀ ਬਹੁਤੀ ਤਾਂ ਸੋਚਿਆ ਕਰੋ।
ਸੋਚਣਾ ਕੀ, ਹੁਣ ਤੇਰੇ ਸਾਹਮਣੇ ਕਿੰਨੇ ਦਿਨ ਹੋ ਗਏ ਉਹਨੂੰ ਮੈਂ ਟਾਲਣ ਡਿਆ, ਮੈਂ ਜਾਂਦਾ ਸੀ।
ਜਾਂਦਾ ਨਹੀਂ ਪਰ ਨਹੀਂ ਜਾਇਓ ਹੁਣ।
ਉਹਨਾਂ ਨੇ ਕੱਲ ਰਾਹ 'ਚ ਹੀ ਮੈਨੂੰ ਘੇਰ ਲਿਆ, ਮੈਨੂੰ ਕੀ ਪਤਾ ਸੀ ਲੈ ਕੇ ਆਇਆ ਵਾ, ਉਹ ਤੇ ਗਲਾਸੀਆਂ ਵੀ ਨਾਲ ਹੀ ਚੁੱਕੀ ਫਿਰਦਾ ਸੀ।
ਉਹ ਕੀ ਪਤਾ ਉਹਨਾਂ ਨੂੰ ਕੀ ਲਲਚਾ ਵਾ ਕੀ ਨਹੀਂ, ਪਰ ਤੁਸੀਂ ਸੁਧਰ ਜਾਓ, ਆ ਵੇਖੋ।
ਉਹ ਲਾਲਚਾ ਤੇ ਮੈਨੂੰ ਸਾਰਾ ਪਤਾ, ਮੈਂ ਤੈਨੂੰ ਦੱਸਿਆ ਨਹੀਂ ਆ, ਮੈਨੂੰ ਵੀ ਪਤਾ ਵਾ ਵੀ ਪੈਲੀ ਦੇ ਚੱਕਰ 'ਚ ਸਾਰਾ ਕੁਝ ਕਰਨ ਡੇ ਉਹ। ਸਾਬੀ ਤੇ ਉਹ ਦੂਜੇ ਤੋਂ ਉਦਾਂ ਖੋਹਣ ਨੂੰ ਫਿਰਦੇ, ਸਾਬੀ ਨੂੰ ਲਾਲਚ ਹੋਇਆ ਈ ਉਹ ਵੀ ਇੱਥੇ ਆ ਮੈਨੂੰ ਪੈਲੀ ਦੇ ਦੇ ਤੇ ਇੱਥੇ ਮੈਂ ਆਪਣਾ ਮੁਰਗੀਆਂ ਵਾਲਾ ਉਹ ਖੋਲਣਾ ਜਗਾੜਮੈਂਟ ਜਿਹਾ ਹੈਂ, ਤੇ ਇੱਥੇ ਨਾਲੇ ਘਰ ਦੇ ਲਾਗੇ ਹੋ ਜੂ ਤੇ ਨਾਲੇ ਇੱਥੋਂ ਰਾਹ ਬਣ ਜੂ ਸਿੱਧਾ।
ਹੂੰ।
ਉਹਨੂੰ ਇਹ ਲਾਲਚ ਹੀ ਉਹ।
ਤੇ ਤਾਂ ਨੀ ਪੈਂਦੀ।
ਪਤਾ ਤੇ ਮੈਨੂੰ ਵੀ ਆ ਸਰ, ਤੇ ਹੋਰ ਕਾਹਦੇ ਲਈ ਪੈਲੀ, ਮੈਂ ਤੈਨੂੰ ਰਾਤੀ ਵੀ ਦੱਸਣ ਡਿਆ ਸੀ।
ਦੱਸ।
ਪਤਾ ਮੈਨੂੰ ਵੀ ਹੁਣ ਕਰਾਂਗੀ, ਉਹ ਤੇ ਕਿੰਨੇ ਦਿਨ ਹੋ ਗਏ ਮੇਰੇ ਮਗਰ ਪਿਆ, ਭਾਈਆ ਬੱਕਰਾ ਲਿਆਂਦਾ ਈ, ਮੈਂ ਤੂੰ ਉਦਣ ਵੀ ਨਹੀਂ ਆਇਆ, ਉਦਣ ਵੀ ਉਹਨੂੰ ਸੁੱਟਣਾ ਪਿਆ। ਹੁਣ ਬੰਦਾ ਕੀ ਕਰੇ ਜੇ ਇੰਨਾ ਬੰਦਾ ਕਵੇ ਤੇ।
ਨਹੀਂ, ਉਹ ਗੱਲ ਠੀਕ ਹੈ, ਅਸੀਂ ਬਹੁਤ ਤੰਗ ਇਹਨਾਂ ਨੇ ਸਾਨੂੰ ਕੀਤਾ ਸੀ, ਤੁਹਾਨੂੰ ਪਤਾ ਅਸੀਂ ਕਿੰਨੇ ਦੁਖੀ, ਤਾਂ ਤੇ ਤੁਹਾਨੂੰ ਇੱਥੇ ਸੱਦਿਆ ਸੀ ਅਸੀਂ ਵੀ ਤੁਸੀਂ ਇੱਥੇ ਰਹੀ ਜਾਓਗੇ ਤੇ ਚੱਲ ਇਹਨਾਂ ਨੂੰ ਥੋੜਾ ਬਹੁਤਾ ਡਰ ਤੇ ਹੋਊਗਾ ਹੀ ਨਾ।
ਉਹ ਕੋਈ ਗੱਲ ਨਹੀਂ, ਇਹ ਗੱਲ ਦਾ ਫਿਕਰ ਨਾ ਕਰ, ਮੈਨੂੰ ਮੈਂ ਐਡਾ ਨਿਆਣਾ ਨਹੀਂ ਆ, ਮੈਂ ਵੀ ਦੁਨੀਆ ਵੇਖੀ ਆ। ਕੋਈ ਗੱਲ ਨਹੀਂ, ਇੱਕ ਦਿਨ ਪੀਣ ਨਾਲ ਕੋਈ ਬੰਦਾ ਸ਼ਦਾਈ ਨਹੀਂ ਹੋ ਜਾਂਦਾ।
ਹੁਣ ਮੰਮੀ ਹੈ ਤੇ ਉਹ ਵੀ ਤੁਹਾਡੇ ਸਾਹਮਣੇ ਬਜ਼ੁਰਗ ਹੈ, ਉਹ ਵੀ ਨਹੀਂ ਕੁਝ ਕਰ ਸਕਦੇ।
ਆਹੋ ਮੈਨੂੰ ਪਤਾ ਯਾਰ ਸਾਰਾ, ਕੋਈ ਗੱਲ ਨਹੀਂ, ਜਿਹੜੀ ਉਹਨਾਂ ਦੀ ਚਾਲ ਆ ਨਾ ਉਹ ਕਾਮਯਾਬ ਨਹੀਂ ਹੋਣ ਦੇਣੀ ਮੈਂ। ਮੈਨੂੰ ਸਾਰਾ ਪਤਾ, ਤੂੰ ਕਿਉਂ ਇੰਨੀ ਟੈਨਸ਼ਨ ਲੈਣੀ ਹੈ?
ਮੈਨੂੰ ਟੈਨਸ਼ਨ ਹੁੰਦੀ ਆ ਨਾ, ਅੱਗੇ ਡੈਡੀ ਨੂੰ ਨਾ ਪਿਆਲ ਪਿਆਲ ਕੇ ਤੇ ਮਾਰ ਹੜਿਆ, ਤੇ ਹੁਣ ਤੁਸੀਂ ਵੀ ਗਾੜੀ ਓਦਾਂ ਹੀ ਲੱਗ ਗਏ।
ਹਰ ਵਾਰੇ ਹਰ ਵਾਰੀ ਨਾ ਉਹ ਚਾਲ ਨਹੀਂ ਚੱਲਦੀ ਹੁੰਦੀ, ਡੈਡੀ ਨਾਲ ਹੀ ਕਰਤਾ, ਮੇਰੇ ਨਾਲ ਨਹੀਂ ਕਰ ਸਕਦੇ। ਡੈਡੀ ਭੋਲਾ ਬੰਦਾ ਏ, ਮੈਨੂੰ ਸਾਰਾ ਪਤਾ ਵਾ ਵੀ ਕੌਣ ਕਿੱਦਾਂ ਚੱਲਣ ਡਿਆ ਤੇ ਕੌਣ ਦਿਲੋਂ ਮੇਰੇ ਨਾਲ ਕਰਦਾ ਤੇ ਕੌਣ ਉੱਤੋਂ ਉੱਤੋਂ ਕਰਦਾ। ਸਹੀ ਆ, ਤੂੰ ਇੰਨੀ ਟੈਨਸ਼ਨ ਨਾ ਲੈ।
ਚਲੋ ਉੱਠੋ ਫਿਰ, ਮੂੰਹ ਹੱਥ ਧੋ ਲਓ, ਮੈਂ ਤੁਹਾਡੇ ਲਈ ਚਾਹ ਲਿਆਵਾਂ।
ਚਾਹ ਰਹਿਣ ਦੇ ਯਾਰ, ਲੱਸੀ ਲੁੱਸੀ ਹੈਗੀ ਤੇ ਮਸਾ ਲਿਆ ਕੇ ਦੇ ਮੈਨੂੰ।
ਲੱਸੀ ਪੀਣੀ ਹੈ?
ਜਾਂ ਦਹੀਂ ਹੈਗਾ ਤੇ ਉਹ ਲਿਆ ਦੇ।
ਚੱਲ ਲਿਆ।
ਹੋਈ ਤੇ ਯਾਰ ਉਹਦਾ ਗਲਤੀ ਹੈ ਮੇਰੇ ਕੋਲ। ਇਹ ਤਾਂ ਵਿਚਾਰੀਆਂ ਅੱਗੇ ਬੜੀਆਂ ਦੁਖੀ ਨੇ, ਸ਼ਰਾਬ ਨੇ ਤੇ ਅੱਗੇ ਆ ਘਰ ਬਰਬਾਦ ਕੀਤਾ। ਜੇ ਕਿਤੇ ਸ਼ਰਾਬ ਨਾ ਇਹ ਘਰ 'ਚ ਵੜਦੀ ਤੇ ਇਹ ਵੀ ਘਰ ਅੱਜ ਹੱਸਦਾ ਵਸਦਾ ਹੋਣਾ ਸੀ। ਇਹ ਤਾਂ ਵਿਚਾਰੀਆਂ ਆਪ ਗਿਣ ਗਿਣ ਦਿਨ ਕੱਢਣ ਡਈਆਂ ਵਾ ਤੇ ਮੈਂ ਵੀ ਉੱਤੋਂ ਇਦਾਂ ਕਰਨ ਡਿਆ ਪਿਆ, ਤੇ ਇਹਨਾਂ ਦਾ ਆਸਰਾ ਕਿੰਨੇ ਬਣਨਾ ਵਾ? ਚੱਲ ਕੋਈ ਨਹੀਂ, ਗਾਂਹ ਤੋਂ ਨਹੀਂ ਇਦਾਂ ਦੀ ਗਲਤੀ ਕਰਨੀ ਭਰਾਵਾ।
ਮੰਮੀ, ਰਾਤਾਂ ਨੂੰ ਕੋਈ ਗੱਲ ਦਾ ਪਤਾ ਲੱਗਾ?
ਨਾ, ਮੈਨੂੰ ਕਿਸੇ ਗੱਲ ਦਾ ਕਾਹਦਾ ਪਤਾ ਲੱਗਣਾ, ਮੈਂ ਤੇ ਗਈ ਸੀ ਹਿਰਖ ਕਰਨ, ਤੈਨੂੰ ਪਤਾ ਹੀ ਆ ਉਹ ਜੋਗੇ ਘਰ।
ਤੁਹਾਡੇ ਜਵਾਈ ਨੇ ਰਾਤੀ ਸ਼ਰਾਬ ਪੀਤੀ ਸੀ।
ਤੇ ਤੂੰ ਮੈਨੂੰ ਕਿਉਂ ਨਾ ਦੱਸਿਆ ਉਦੋਂ?
ਮੰਮੀ, ਮੈਂ ਤਾਂ ਤਾਂ ਨਹੀਂ ਦੱਸਿਆ, ਮੈਂ ਰਾਤ ਫਿਕਰ ਕਰਦੇ ਰਹੋਗੇ ਤੇ ਮੈਂ ਐਵੇਂ ਮੁੜ ਕੇ ਸਵੇਰੇ ਬਿਮਾਰ ਹੋਵੋਗੇ।
ਫਿਕਰ ਵਾਲੀ ਗੱਲ ਤੇ ਹੈ ਹੀ ਆ।
ਆਹ ਤੇ ਥੋੜਾ ਬਹੁਤਾ ਸਮਝਾਇਆ ਕਰੋ ਇਹਨਾਂ ਨੂੰ।
ਕੀ ਮੈਂ ਇਹਨੂੰ ਸਮਝਾਵਾਂ, ਇਹ ਜਵਾਈ ਭਾਈ ਆ।
ਮੰਮੀ, ਜਵਾਈ ਭਾਈ ਕਾਹਦਾ, ਤੁਸੀਂ ਤੁਹਾਨੂੰ ਆਪਣਾ ਪੁੱਤ ਬਣਾ ਕੇ ਲਿਆਂਦਾ।
ਪੁੱਤ ਤੇ ਪੁੱਤ ਮੈਂ ਬਣਾਇਆ ਵਾ ਉਹਨੂੰ, ਤੇ ਹੁਣ ਮੈਂ ਉਹਨੂੰ ਮੈਂ ਕਿਹਾ ਆਖਾਂ ਕੀ, ਕਹਿ ਨਹੀਂ ਨਾ ਮੈਂ ਸਕਦੀ ਉਹਨੂੰ।
ਨਹੀਂ ਕਹਿ ਸਕਦੇ ਤੇ ਫਿਰ ਆਪਣੀ ਚਿੱਟੀ ਚੁੰਨੀ ਮੈਨੂੰ ਦੇ ਦਿਓ।
ਕਿਸ ਤਰ੍ਹਾਂ ਦੀਆਂ ਬਲੱਛਣੀਆਂ ਤੂੰ ਗੱਲਾਂ ਕਰਦੀ ਆ।
ਤੇ ਕੀ ਕਰਾਂ ਮੰਮੀ?
ਐ ਕੱਲ ਤੈਨੂੰ ਮੈਂ ਵਿਆਹੁੰਦੀ ਫਿਰਦੀ ਤੇ ਅੱਜ ਤੂੰ ਬਲੱਛਣਿਆਂ ਵਾਲੀਆਂ ਗੱਲਾਂ ਕਰਨ ਡਈ ਆ।
ਕਰਨ ਮੰਮੀ ਮੈਨੂੰ ਕੋਈ ਦਿਖਣ ਨਹੀਂ ਡਿਆ, ਮੈਂ ਕੀ ਕਰਾਂ?
ਕੀ ਨਾ ਕਰੇ, ਤੇ ਅੱਗੇ ਵੀ ਉਹਨਾਂ ਨੇ ਅੱਗੇ ਤੇ ਤੇਰੇ ਪਿਓ ਨੂੰ ਵੀ ਇਸ ਤਰ੍ਹਾਂ ਹੀ ਕੀਤਾ।
ਔਰ ਮੈਂ ਤਾਂ ਸਮਝਦੀ ਆ, ਹੁਣ ਉਹਨਾਂ ਨੂੰ ਥੋੜੀ ਇਹ ਗੱਲ ਦਾ ਪਤਾ।
ਉਹ ਆਂਦੇ ਵੀ ਜਿਹੜੇ ਉਹ ਦੋ ਕਿੱਲੇ ਅਸੀਂ ਸਾਂਭ ਲਈਏ, ਤੇ ਇਹਨਾਂ ਨੂੰ ਕਦੀ ਆ ਸੋਨੂੰ ਇੱਧਰ ਆ, ਕਦੀ ਪ੍ਰਾਹੁਣਿਆਂ ਤੂੰ ਇੱਧਰ ਆ, ਗੱਲ ਸੁਣ ਆਣ ਕੇ।
ਤਾਂ ਹੀ ਮੰਮੀ ਮੈਂ ਤੈਨੂੰ ਕਿਹਾ ਨਾ, ਉਹਨਾਂ ਡੈਡੀ ਨੂੰ ਪਿਆਲ ਪਿਆ ਤੇ ਹੁਣ ਇਹਨਾਂ ਨੂੰ ਪਿਆਲ ਕੇ ਵਿੱਚ ਕੋ ਪਾ ਦਾਂਗੇ ਸ਼ਰਾਬ ਦੇ, ਤੇ ਫਿਰ ਮੈਂ ਕੀ ਕਰੂੰਗੀ, ਕਿੱਥੇ ਜਾਊਂਗੀ ਮੈਂ?
ਇਹ ਤਾਂ ਧੀਏ ਤੇਰੀ ਗੱਲ ਠੀਕ ਵਾ, ਤੇ ਮੈਂ ਜਾਵਾਂ ਫਿਰ ਉੱਧਰ ਤੇ ਮੈਂ ਉਹਨਾਂ ਦੀ ਕੁੱਤੇ ਖਾਣੀ ਕਰਕੇ ਆਉਣੀ ਆ ਸਾਬੀ ਦੀ।
ਉਹਨਾਂ ਕਿਹੜਾ ਹਟਣਾ ਮੰਮੀ, ਡੈਡੀ ਵਾਰੀ ਹਟੇ ਸੀ। ਜਾਓ ਫਿਰ, ਜੇ ਮੰਨਦੇ ਆ ਤੇ ਕਹਿ ਕੇ ਵੇਖ ਲਓ, ਨਹੀਂ ਤੇ ਫਿਰ ਉਹਨਾਂ ਨੂੰ ਕਿਉਂ ਠਾਣੇ ਠਾਣੀ ਹੋਣਾ ਪੈਣਾ ਜੇ।
ਨਹੀਂ, ਮੈਂ ਆਖਣਾ ਵੀ ਬਿਲਕੁਲ ਮੇਰੇ ਜਵਾਈ ਨੂੰ ਕਿਸੇ ਨੇ ਆਵਾਜ਼ ਨਹੀਂ ਮਾਰਨੀ।
ਆਹੋ।
ਹੈਂ, ਤੇ ਜੇ ਮੈਂ ਲਾਗੇ ਬੈਠੇ ਵੇਖ ਲੈ, ਮੈਂ ਉਹਨੂੰ ਕੁਛ ਨਹੀਂ ਆਖਣਾ, ਤੇ ਮੈਂ ਤੁਹਾਨੂੰ ਆਣ ਕੇ ਤੇ ਮੈਂ ਅਹ, ਦਰਖਾਸਤ ਦੇਣੀ ਤੁਹਾਡੇ ਉੱਤੇ ਵੀ ਇਹ ਜ਼ਬਰਦਸਤੀ ਮੇਰੇ ਜਵਾਈ ਨੂੰ ਸ਼ਰਾਬ ਪਿਆਲਦੇ ਆ।
ਨਹੀਂ ਸੱਚੀ ਗੱਲ ਮੰਮੀ। ਤੇ ਹੋਰ ਕੀ ਹੈ, ਪਿਆਲ ਪਿਆਲ ਕੇ ਤੇ ਇਹਨਾਂ ਦਾ ਬੁਰਾ ਹਾਲ ਕਰ ਦੇਣਾ ਇਹਨਾਂ ਨੇ ਏਦਾਂ ਹੀ, ਤੇ ਮੁੜ ਕੇ ਸਾਨੂੰ ਕਿਹੜਾ ਕੋਈ ਦਿਖਣਾ ਅੱਗੇ।
ਦੇਖਦਾ ਤੇ ਅੱਗੇ ਹੀ ਨਹੀਂਗਾ।
ਓ ਮੰਗਦੀ ਦੁਆਵਾਂ ਸੋਹਣਿਆ।
ਨਾ ਤੂੰ ਕਾਹਦੀਆਂ ਦਵਾਵਾਂ ਮੰਗੀ ਜਾਂਦੀ ਆ? ਕਾਹਦੀ ਤੇਰੀ ਮੱਤ ਵੱਜੀ ਆ? ਮੱਤ ਤੇ ਮੇਰੀ ਵੱਜੀ ਆ।
ਬੰਦੇ ਦਾ ਮੂਡ ਕਿਤੇ ਸੈੱਟ ਰਹਿਣ ਹੀ ਨਾ ਦਿਆ ਕਰੋ। ਜੇ ਘਰੋਂ ਫਿਕਰ ਚੋਂ ਨਿਕਲੀ ਆ ਨਾ, ਕਿਤੇ ਹੱਸਦੀ ਖੇਡਦੀ ਆਉਣੀ, ਅੱਗੋਂ ਤੁਹਾਡਾ ਮੱਥਾ ਸੜਿਆ।
ਨੇ ਮੱਥਾ ਸੜੇ ਦਾ ਕੀ ਕਰਨਾ ਆ? ਇੱਧਰ ਝਾਤੀ ਮਾਰ ਵੇ, ਫਸਲ ਦਾ ਕੀ ਬਣਾਇਆ ਵਾ?
ਨਾ ਸਾਰਾ ਫਿਕਰ ਤੁਹਾਨੂੰ ਹੀ ਆ, ਉਹ ਵੀ ਕਿਤੇ ਫਿਕਰ ਕਰ ਲਿਆ ਕਰਨ। ਇੱਥੇ ਆਣ ਕੇ ਤੇ ਮੱਥਾ ਸੜਿਆ ਕਰਨ ਕਰਕੇ ਤੇ ਬੈਠੇ ਆ।
ਤੇ ਜੋ ਇੰਨੇ ਜੋਗਾ ਹੋਵੇ ਤੇ ਮੈਨੂੰ ਕੀ ਲੋੜ ਆ ਸੜਨ ਦੀ? ਕਿ ਬੰਦਾ ਧਿਆਨ ਰੱਖਦਾ ਕਰੋ, ਅ- ਅਵਾਰਾ ਜਾਨਵਰ ਆਵੇ ਕੀ ਬਣਾ ਕੇ ਗਈ ਆ।
ਪਹਿਲਾਂ ਮੈਨੂੰ ਇਹ ਦੱਸੋ, ਕਦੋਂ ਦੇ ਇੱਥੇ ਬੈਠੇ ਸੋਗ ਕਰਨ ਨੂੰ?
ਉਹ ਬਹਿਣਾ ਕੀ ਆ, ਇੱਕ ਡੈਡੀ ਨਹੀਂ ਗੱਲ ਮੰਨਦਾ। ਉਦੋਂ ਬੜਾ ਸਮਝਾਇਆ ਕਿ ਇੱਥੇ ਮੋਟਰ ਨਾ ਲਵਾ, ਆ ਜਿਉਂ ਦੀ ਲਵਾਈ ਆ ਨਾ, ਮੈਂ ਨਹੀਂ ਇੱਕ ਦਿਨ ਵੀ ਚੱਜ ਨਾਲ ਚੱਲਦੀ ਵੇਖੀ ਆ। ਆ ਹੁਣ ਫੇਰ ਪਤਾ ਨੀ ਕੀ ਪੱਛੀ ਲੱਗੀ ਆ, ਨਾ ਪਾਣੀ ਕੱਢਦੀ ਨਾ ਗੱਲ ਨਾ ਕੋਈ ਬਾਤ, ਕਰੰਟ ਮਾਰੀ ਜਾਂਦੀ। ਮਿਸਤਰੀ ਨੂੰ ਫੋਨ ਕੀਤਾ, ਉਹ ਡਿਆ ਢੀਕਣ ਉਹਨੂੰ।
ਕਿਤੇ ਨਿਆਣਾ ਨਾ ਕੋਈ ਇੱਥੇ ਆ ਜੇ।
ਉਹ ਤਾਂ ਤੇ ਬੈਠਾ ਕਿ ਆਣ ਕੇ ਫਾਹ ਨਾ ਲਵੇ ਚੰਬੜੂ ਕੋਈ। ਹੁਣ ਮਿਸਤਰੀ ਕਹਿੰਦਾ ਮੈਂ ਆਉਣਾ ਅੱਧੇ ਪੌਣੇ ਘੰਟੇ ਤੱਕ, ਮੈਂ ਇੱਥੇ ਹੀ ਬੈਠਾ ਮੈਂ ਫਿਰ।
ਲੈ ਮੈਂ ਤਾਂ ਕਿਹਾ ਕਿਤੇ ਸੋਗ ਕਰਨ ਡਏ ਆ, ਫਸਲ ਖਰਾਬ ਹੋਈ ਦਾ।
ਉਹ ਸੋ ਕੇ ਕੀ ਕਰਨਾ ਵਾ, ਜੋ ਦੇਣਾ ਮਾਲਕ ਨੇ ਦੇਣਾ ਵਾ, ਪਰ ਮੈਨੂੰ ਘਰਦਿਆਂ ਦਾ ਗੁੱਸਾ ਆਉਂਦਾ ਵਾ ਕਿ ਜੱਸ ਥੋੜਾ ਬਹੁਤਾ ਆਪ ਵੀ ਧਿਆਨ ਦੇ ਲਿਆ ਕਰੋ। ਅਜੇ ਮੈਂ ਨਾ ਨਾ ਆਉਂਦਾ, ਆਹ ਮਾੜੀ ਮੋਟੀ ਸਰੋਂ ਸਾਰੀ ਭੰਨ ਜਾਣੀ ਸੀ ਉਹਨਾਂ ਨੇ।
ਮੈਂ ਘਰੋਂ ਮਸਾਂ ਨਿਕਲੀ, ਚੌਲ ਬੜੇ ਛਾਣਨ ਵਾਲੇ ਪਏ ਸੀ, ਡਾਉਣ ਵਾਲੇ ਪਏ ਸੀ। ਮੈਂ ਕਿਹਾ ਵੀ ਆਪੇ ਡਾਊਗੀ, ਮੇਰੇ ਕੋਲ ਨਹੀਂ ਡਾਏ ਜਾਂਦੇ।
ਕਿਹਦਾ ਫੋਨ ਆ ਗਿਆ ਹੁਣ? ਸਾਇਲੈਂਟ ਤੇ ਕਿਉਂ ਲਾਇਆ ਨਾਲੇ ਹੈ? ਵੀ ਮੈਨੂੰ ਤੇ ਨਾਲੇ ਸਾਇਲੈਂਟ ਤੇ ਕਿਉਂ ਲਾਇਆ ਵਾ, ਮੈਨੂੰ ਨਾ ਪਤਾ ਲੱਗ ਜੇ।
ਕੰਪਨੀ ਦਾ ਹੀ ਉਹ। ਉਹ ਜਾ ਯਾਰ, ਮੇਰਾ ਦਿਮਾਗ ਖਰਾਬ ਕਰ ਮੇਰਾ। ਦੱਸ ਆਈ ਕਿੱਧਰ ਮਾ ਤੂੰ?
ਇੱਕ ਗੱਲ ਮੈਂ ਹੋਰ ਵੇਖੀ ਆ, ਕਰਨਾ ਕੀ ਆ, ਖਾਣਾ ਕੀ ਆ, ਪੀਣਾ ਕੀ ਆ, ਆਹ ਗੱਲ ਜ਼ਰੂਰੀ ਕਰਨੀ? ਜਦੋਂ ਮੈਂ ਇੱਕ ਵਾਰੀ ਕਰ ਲਈ ਤਾਂ ਤੁਸੀਂ ਤੁਹਾਡੀ ਕਰਨੀ ਜ਼ਰੂਰੀ ਹੁੰਦੀ ਆ।
ਤੂੰ ਆਈ ਕਿਉਂ ਆਏ ਦੱਸ ਮੈਨੂੰ ਹੁਣ।
ਮੈਂ ਅੱਧਾ ਫੇਰ ਤੁਰਨ ਆਈ ਆ, ਠੰਡੀ ਠੰਡੀ ਹਵਾ ਖਾਣ ਆਈ ਆ।
ਤਾਂ ਹਵਾ ਖਾਣ ਦੇ ਪਰੇ ਰਹਿ ਰਹਿ ਜਾ, ਪੱਕੀ ਸੜਕ ਜੇ ਇੱਧਰ ਬੰਨੇ ਤੁਰੀ ਫਿਰਦੀ ਆ, ਕਿਹੜੇ ਸੱਪ ਸੁੱਪ ਲੜਾਏਂਗੀ ਉਹ?
ਲੈ ਬਸ, ਸੱਪ ਸੁੱਪ ਅੱਜ ਕੱਲ੍ਹ ਨਹੀਂ ਹੁੰਦੇ, ਜੇਠ ਹਾੜ ਚ ਹੁੰਦੇ ਆ।
ਆ ਹੁੰਦੇ ਨੀ ਗੇ ਇੱਥੇ।
ਅੱਜ ਕੱਲ੍ਹ ਕਿੱਥੋਂ ਨਿਕਲਦੇ ਆ ਉਹ?
ਅਜੇ ਕੱਲ ਸਟੈਫੀ ਨੇ ਮਾਰਿਆ ਇੱਕ ਆਪਣੀ ਨੇ,
ਹਾਂ ਹਾਏ, ਉਹ ਮੈਂ ਤੇ ਵੇਖਿਆ ਨਹੀਂ ਕਿਤੇ।
ਤੈਨੂੰ ਨੇ ਵੇਖਿਆ, ਮੈਂ ਨੱਪਦਾ ਸੀ ਮੁੜ ਕੇ ਉੱਥੇ।
ਠੀਕ ਆ, ਆ ਜਾਓ ਫਿਰ ਚਾਹ ਪੀਓ।
ਚੱਲ ਫਿਰ
ਸਾਰੀ ਆਪਣਾ ਵੀ
ਲੈ ਲਾ ਸੁੱਟ ਦੇ।
ਇੰਨਾ ਨਾ ਬੰਦਾ ਸੜਿਆ ਮੱਥਾ ਰੱਖਿਆ ਕਰ। ਕੋਲ ਵੀ ਕਹੋ ਹੁਣ।
ਕੰਜਰਾਂ ਨੇ ਅੱਤ ਕਰ ਦਿੱਤੀ ਆ। ਜੇ ਚਲੋ ਮੈਂ ਪ੍ਰਾਹੁਣਾ ਲੈ ਹੀ ਆਂਦਾ ਵਾ ਤੇ ਇਹਨਾਂ ਨੂੰ ਤਾਂ ਸ਼ਰਮ ਹੀ ਹੈ ਨੀ ਗੀ ਕਿਤੇ। ਕਿੱਥੇ ਆ ਕੰਜਰ ਇਹ ਸਾਬੀ? ਕੰਜਰਾ ਬਾਹਰ ਨਿਕਲਾ, ਕਿੱਧਰ ਤੁਸੀਂ ਗਏ? ਮੇਰੀ ਤੁਸੀਂ ਪਰਮਾਨ ਸਿੱਧਾ ਸਮਾਂ ਹੀ ਹੈ ਨੀਗਾ ਕੋਈ ਹੈ। ਇਹਨਾਂ ਨੇ ਤਾਂ ਅੱਤ ਕਰ ਦਿੱਤੀ ਆ। ਅੱਗੇ ਮੇਰਾ ਖੱਪ ਮਾਰਤਾ ਤੇ ਹੁਣ ਇਹ ਮੇਰੇ ਜਵਾਈ ਮਗਰ
ਤੁਹਾਨੂੰ ਨੀ ਕੋਈ ਸੁਣ ਡਿਆ?
ਆਵਾਜ਼ ਤੇ ਆਉਂਦੀ ਤਾਈ ਦੀ।
ਹਾਂ ਹਾਂ, ਇਹ ਕੀ ਗੱਲ ਹੋ ਗਈ? ਮੈਂ ਤਾਂ ਖੁਸ਼ ਖੁਸ਼ ਆਈ ਆ ਘਰੋਂ।
ਤੂੰ ਤੇ ਖੁਸ਼ ਖੁਸ਼ ਨਹੀਂ ਰਾਤ ਦੀ ਕਰਤੂਤ ਕੀਤੀ, ਹੁਣ ਉਹਨੂੰ ਪਤਾ ਲੱਗਾ ਹੋਣਾ ਵਾ, ਆ ਗਈ ਹੋਣੀ ਆ ਘਰ।
ਹਾਂ ਚਲੋ ਫਿਰ ਘਰ ਤੇ ਮੰਮੀ ਵੀ ਹੈ ਨੀ ਗੀ।
ਸਿਆਪਾ ਪਾਉਣਾ ਮੇਰੇ ਭਾ ਦਾ ਫੇਰ ਕੇ। ਲੋਕ ਕਹੀਦਾ ਕਿ ਕੰਜਰੋਂ ਹਟ ਜਾਓ, ਹਟ ਜਾਓ, ਤੇ ਮੰਨਦੇ ਨੀ ਗੇ।
ਭਰਿਆ ਵਾ। ਇਹ ਕੰਜਰ ਕਿੱਥੇ ਆਏ ਹੁਣ? ਰੰਨ ਦੇ ਦੱਸ ਵਿਆਹ ਭਾਇਤ ਕਰਨ ਹੈ।
ਆ ਵੀ ਤਾਈ ਕਰ ਲਾ ਗੱਲ ਇਹਦੇ ਨਾਲ।
ਉਹ ਨਹੀਂ ਸ਼ਰਮ ਨਹੀਂ ਤੁਹਾਨੂੰ ਆਉਂਦੀ? ਕਦੀ ਪ੍ਰਾਹੁਣਿਆ ਉਹਦੇ ਆ ਤੇ ਪਰਾ, ਕਦੀ ਪ੍ਰਾਹੁਣਿਆ ਉਹਦੇ ਆ ਤਾਂ ਉਹਨੂੰ ਸ਼ਰਾਬ ਪਿਆਲੀ ਤੂੰ ਉਹਨੂੰ, ਉਹ ਅੰਦਰ ਅਜੇ ਪਿਆ ਵਾ।
ਮੈਂ ਕੀ ਕੀਤਾ ਉਹਨੂੰ?
ਉਹ
ਸ਼ਰਾਬ ਪਿਆਲੀ ਤੇ ਪੈਸੇ ਲੱਗਦੇ ਸ਼ਰਾਬ ਪਿਆਲਣ ਦੇ ਵੀ।
ਜੇ ਚਲੋ ਮੈਂ ਘਰੋਂ ਚੱਲੀ ਗਈ ਤੇ ਪੈਸੇ ਤਾਂ ਲੱਗਦੇ ਆ, ਚਲੋ ਤੇਰੇ ਲੱਗੇ ਨਾ, ਤੁਸੀਂ ਤਾਂ ਉਹਨੂੰ ਮਗਰ ਲਾਇਆ ਕੰਜਰੋ।
ਪੈਸੇ ਖਰਚ ਕੇ ਪਿਆਲੀ, ਇਦਾਂ ਪਿਆਲਦੀ ਆ।
ਆਹੋ,
ਤਾਈ ਉੱਦਾਂ ਮੇਰੀ ਗੱਲ ਸੁਣ, ਉਹ ਨਿਆਣਾ ਤੇ ਹੈ ਨਹੀਂ ਵੀ ਜਿਹਦੇ ਦੁੱਧ ਮੂੰਹ 'ਚ ਪਾਇਆ ਬੋਤਲ ਤੇ ਉਹਦੇ ਮੂੰਹ 'ਚ ਪਾਤੀ ਅਕਸਰ।
ਬੋਤਲ ਉਹ ਤੇ ਆਂਦਾ ਮੈਨੂੰ ਬਦਾ ਬਦੀ ਉਹਨੇ ਪਿਆਲੀ ਆ ਸਾਬੀ ਨੇ। ਤੁਸੀਂ ਸਭ ਕੁਛ ਸਾਡਾ ਸਾਹਮਣਾ ਚਾਹੁੰਦੇ ਹੀ ਹੋ। ਜੇ ਮੈਂ ਚਲੋ ਪੁੱਤ ਬਣਾ ਕੇ ਘਰ ਲੈ ਹੀ ਆਂਦਾ, ਜਰਿਆ ਨਹੀਂ ਜਾਂਦਾ ਤੁਹਾਡੇ ਕੋਲੋਂ।
ਕੌਣ ਤਾਈ? ਨਹੀਂ, ਮੇਰੀ ਗੱਲ ਗੱਲ ਸੁਣ ਤਾਈ, ਕੌਣ ਕਿਸੇ ਨੂੰ ਬਦੋ ਬਦੀ ਪਿਆਲਦਾ? ਕਿਤੇ ਮਨ ਹੋਏ ਤੇ ਪੀਤੀ ਜਾਂਦੀ, ਆਪਣੇ ਆਪ ਨਹੀਂ ਪੀਤੀ ਜਾਂਦੀ।
ਮਨ ਨਹੀਂ ਜਾਂਦਾ, ਤੁਸੀਂ ਤਾਂ ਮਗਰ ਲੱਗੇ ਹੀ ਉਹਦੇ, ਕਈ ਦਿਨ ਹੋ ਗਏ ਆ।
ਲੈ
ਨਹੀਂ,
ਕਦੀ ਉਰੇ ਆਈ ਪ੍ਰਾਹੁਣਿਆ, ਕਦੀ ਉਰੇ ਆਈ ਸਾਬੀ, ਤੂੰ ਸਾਡੇ ਘਰ ਆਇਆ ਕਰ, ਤੂੰ ਇਸ ਤਰ੍ਹਾਂ ਕਰਿਆ ਕਰ।
ਜੇ ਉਹਨੂੰ ਪਚਦੀ ਨਹੀਂ ਜਾਂ ਪਹਿਲਾਂ ਨਹੀਂ ਪੀਤੀ ਤੇ ਉਹ ਕਿਤੇ ਬੋਤਲ ਕਿੱਦਾਂ ਚੜ
ਅਰੇ
ਜੇ ਤਾਈ
ਗਿਆ?
ਕੋਲ ਕੋ ਉੱਠਿਆ ਵੀ ਨਹੀਂ ਜਾਣ ਡਿਆ, ਮੈਂ ਤਾਂ ਲਾਂਘੇ ਗਈ ਸੀ।
ਜੇ ਤਾਈ ਮੈਨੂੰ ਨਾ ਖਵਾਵਾਂ, ਤੂੰ ਕਹਿਣਾ ਬਾਅਦ ਚ ਤੁਹਾਡੇ ਜਵਾਈ ਅਹ ਜਵਾਈ ਨੂੰ ਪਾਉਂਦੇ ਨਹੀਂ ਪ੍ਰਾਹੁਣੇ ਨੂੰ।
ਕਮਾਉਂਦੇ ਨਹੀਂ, ਚੰਗਾ ਕਮਾਇਆ ਹੀ ਹੋ ਤੁਸੀਂ, ਏਦਾਂ
ਆਹ
ਤਾਈ ਉਹ ਕਿਹੜਾ ਅੱਜ ਪੀਣ ਲੱਗਾ, ਪਹਿਲਾਂ ਵੀ ਪੀਂਦਾ ਹੀ ਰਿਹਾ ਵਾ।
ਕਮਾਈਦਾ ਹੁੰਦਾ ਵਾ? ਆਹੋ, ਪੀਂਦਾ ਰਿਹਾ ਵਾ ਉਹ।
ਫੇਰ ਕੀ ਪਿਆਲਦੀ ਆ ਤੇ?
ਪੀਂਦਾ ਰਿਹਾ ਵਾ।
ਕੀ ਗੱਲ ਹੋ ਗਈ? ਕਾਹਦਾ ਰੌਲਾ ਪਾਇਆ ਵਾ?
ਤਾਈ, ਕੀ ਗੱਲ ਹੋ ਗਈ ਆ?
ਰੌਲਾ ਕਾਹਦਾ ਪਾਇਆ ਵਾ? ਇਹ ਤਾਂ ਸਾਬੀ ਜਿਹੜਾ ਵਾ ਉਹਨੂੰ ਬਰੋ ਬਰੀ ਪ੍ਰਾਹੁਣੇ ਨੂੰ ਨਹਿਰ ਦੇ ਉੱਤੇ ਖੜ ਕੇ ਤੇ ਉੱਥੇ ਚੋਰੀ ਸ਼ਰਾਬ ਪਿਆਲੀ। ਮੈਂ ਤੇ ਇੱਥੇ ਨਹੀਂ ਤੇ ਕੁੜੀ ਰੋਣ ਡਈ।
ਚੋਰੀ ਕਿੱਥੇ ਤਾਈ, ਚੋਰੀ ਕਿੱਥੇ? ਸਾਹਮਣੇ ਤੇ ਬੈਠੇ ਸੀ, ਚੋਰੀ ਬਹੁਤ ਕਮਾਦੇ ਖੜ ਕੇ ਪਿਆਲੀ ਨਾ ਇਹਨੇ।
ਨਹਿਰ ਦੇ ਉੱਤੇ ਫੜ ਕੇ।
ਉਦੋਂ ਵੀ ਤੂੰ ਏਦਾਂ ਏਦਾਂ ਕਰਕੇ ਵੇਂਦੀ ਸੀ ਤਾਈ।
ਮੈਂ ਕਿੱਥੋਂ ਮੈਂ ਤਾਂ ਵਾਂਢੇ ਗਈ ਸੀਗੀ।
ਉਹ ਚਲੋ ਚੁੱਪ ਕਰੋ। ਚੱਲ ਤਾਈ, ਇੱਧਰ ਆ, ਤੂੰ ਗੱਲ ਸੁਣ ਮੇਰੀ, ਇੱਧਰ ਆ ਤੂੰ।
ਹੈਂ, ਚੰਗੀ ਕੰਡੇ ਸ਼ਰੀਕਾਂ ਵਾਲੀ।
ਜਦੋਂ ਮੈਂ ਪੁੱਛਣ ਡਿਆ ਉਦੋਂ ਤੇ ਵੇਖਣੀ ਨਹੀਂ ਸੀ ਪਰਸੋਂ।
ਆਹੋ, ਨਹੀਂ ਸ਼ਰੀਕਾਂ ਵਾਲੀ, ਸ਼ਰੀਕਾਂ ਵਾਲੀ ਕਰਕੇ
ਚੁੱਪ ਕਰ ਜਾ ਹੁਣ।
ਵੱਢਿਆ ਸੀ ਨਾ ਤੈਨੂੰ ਤੈਨੂੰ ਕਿਹਾ ਸੀ ਨਾ ਵੀ ਨਾ ਹਾਂ
ਰੱਖ ਦਿੱਤੀ ਤੁਸੀਂ।
ਤੇ ਦੀਦੀ ਉਹ ਕਿਹੜਾ ਘੜੀ ਚੂਚਾ ਵਾ, ਤੁਸੀਂ ਤੇ ਗੱਲ
ਕੰਮ ਕਰ।
ਭਾਬੀ ਸ਼ਰਾਬ ਹੀ ਪਿਆਲੀ, ਮੈਂ ਕਿਹੜੀ ਜ਼ਹਿਰ ਦੇਤੀ ਆ?
ਹੀ ਬਣਾਈ ਆ।
ਨਹੀਂ ਯਾਰ, ਤੈਨੂੰ ਜਦੋਂ ਇੱਥੇ ਕਿਹਾ ਵੀ ਨਹੀਂ ਇਹ ਕੰਮ ਕਰਨਾ, ਤੂੰ ਹਟਿਆ ਨਹੀਂ। ਜਦੋਂ ਉਦੋਂ ਹੀ ਉਹਨੇ ਮਨਾ ਕਰਤਾ ਤਾਂ ਫਿਰ ਤੂੰ ਉੱਥੇ ਕੀ ਲੈਣ ਗਿਆ?
ਲੈ ਲਾ।
ਇੰਨੀ ਕੁ ਗੱਲ ਆ ਤੇ ਏਡੀ ਬਣਾ ਛੜੀ ਆ। ਉਹ ਅੱਜ ਨਵੀਂ ਪੀਣ ਲੱਗਾ ਵਾ ਨਾ, ਉਦਾਂ ਹੀ ਇਹਦੇ ਸਿਰ ਭਾਂਡਾ ਭੰਨਣਾ ਹੁੰਦਾ ਤੁਸੀਂ ਸਾਰਿਆਂ ਨੇ।
ਨਹੀਂ ਪਰ ਆ ਮੈਂ ਕਹਿੰਦਾ ਪਰ
ਜਿਹੜਾ ਪੀਂਦਾ ਉਹ ਪੀਂਦਾ ਹੀ ਆ। ਕੀ ਮੈਂ ਉਹਨੂੰ ਕੀ ਕਹਿ ਤਾ? ਆਪ ਹੀ ਗਲਾਸੀ ਚੁੱਕ ਕੇ ਪੀਤੀ ਇਹਨੇ, ਮੈਂ ਮੂੰਹ ਚ ਪਾਈ ਤੇ ਨਹੀਂ ਆ।
ਸ਼ਰਾਬ ਹੀ ਆ ਜੇ ਪੀ ਲਈ ਤੇ ਕੀ ਆਖਰ ਆ ਗਈ ਉੱਥੇ।
ਤੂੰ ਲੈ ਕੇ ਭੈਣਾ ਭਾਤੋ ਭਾਤ ਬੋਲੀ ਜਾਂਦੇ ਦੋਵੇਂ ਜਣੇ, ਤੁਸੀਂ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਉਹ ਤਾਈ, ਗੱਲ ਤੇ ਸੁਣ ਤੂੰ।
ਮੈਂ ਕਿ ਨਹੀਂ, ਮੇਰੀ ਗੱਲ ਸੁਣ, ਭਲਵਾਨ ਸੀਗਾ ਕੋਈ ਨਹੀਂ ਹੈਗਾ ਤੁਹਾਡਾ ਵੀ ਜੇ ਮੈਂ ਕੁੰਦੀ ਨਹੀਂ ਕਿਤੇ ਕੰਮ ਕਰ
ਉਹ ਚੱਲ ਤਾਈ, ਚੁੱਪ ਕਰ, ਕੋਈ ਗੱਲ ਨਹੀਂ।
ਹੱਥ ਮਾਰਦੀ ਆਉਂਦੀ ਲੜਾਈ ਕਰਨ।
ਹੈਂ, ਲੜਾਈ ਕਰਦੀ ਆਉਂਦੀ ਆ ਤੁਹਾਨੂੰ।
ਤਾਈ
ਕਿੱਡੀ ਲੜਾਈ ਸੋਚਦੀ ਇਹਨੂੰ।
ਨਹੀਂ, ਤੁਹਾਨੂੰ ਤਾਂ ਸਾਡੇ ਆ ਦੋ ਕਿੱਲੇ ਦਿਸਣ ਡਏ ਈ ਓ।
ਤਾਈ ਤੇਰੀ ਕਿੰਨੇ ਪੈਲੀ ਲੈਣੀ? ਸਾਡੀ ਤੇ ਆਪਣੀ ਹੈਗੀ ਆ।
ਦੋ ਕਿੱਲਿਆਂ ਨੂੰ ਮੇਰੇ ਨੂੰ ਤਾਈ ਮੈਂ ਕੀ ਕਰਨਾ ਵਾ?
ਆਪਣੀ ਹੋਵੇ ਤੇ ਫਿਰ ਤੁਸੀਂ ਏਦਾਂ ਕਰੋ, ਆ ਵੀ ਤੁਸੀਂ ਏਦਾਂ ਕਰੋ ਫੇਰ।
ਸਾਡੀ ਤੇ ਸਾਡੇ ਕੋਲੋਂ ਕੰਮ ਨਹੀਂ ਹੁੰਦਾ, ਤੇਰੀ ਪੈਲੀ ਦਾ ਕੰਮ
ਉਹ ਚੁੱਪ ਕਰ ਜਾ ਭਰਾਵਾ, ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜਾ।
ਆਹੋ, ਕਦੀ ਅਸੀਂ ਉੱਥੇ ਸੈੱਟ ਪਾਉਣਾ ਤੇ ਕਦੀ ਅਸੀਂ ਉੱਥੇ ਕੁਛ ਕਰਨਾ ਵਾ।
ਪਾਉਣਾ ਹੀ ਆ ਮੈਂ।
ਪਾਉਣਾ ਤੇ ਆਪਣੀ ਚ ਪਾ।
ਮੈਂ
ਮੇਰੇ ਜਵਾਈ ਨੂੰ ਤਾਂ ਇਹ ਚੜਨ ਦੀ ਕੋਈ ਲੋੜ ਨਹੀਂ ਹੈਗੀ।
ਕੋਈ ਨਹੀਂ, ਮੈਂ ਕਰ ਲੂੰਗਾ ਜਿੱਦਾਂ ਹੁੰਦਾ।
ਆਹੋ,
ਤਾਈ ਜੇ ਏਡਾ ਹੀ ਜਵਾਕ ਆ ਤੇ ਉਹਨੂੰ ਅੰਦਰ ਰੱਖ, ਬਾਹਰ ਕਾਹਨੂੰ ਤੁਰੀ ਫਿਰਦੀ ਆ?
ਅੰਦਰ ਕਰ, ਅੰਦਰ ਰੱਖਣ ਨੂੰ ਲਿਆਂਦਾ ਸੀ।
ਆ ਤੇ ਅੰਦਰ ਵਾੜ ਉਹਨੂੰ ਫਿਰ।
ਉਹਨੇ ਬਾਹਰ ਵੀ ਨਿਕਲਣਾ ਤੇ ਆਪਣਾ ਕੰਮ ਵੀ ਕਰਨਾ।
ਤੇ ਬਾਹਰੋਂ ਕੋਈ ਉਂਗਲੀ ਲਾ ਕੇ ਉਹਨੂੰ ਕਿਤੇ ਲੈ ਗਿਆ ਤੇ ਫਿਰ?
ਉਹ ਚੁੱਪ ਕਰ ਜਾ ਬਾਬਾ, ਤੂੰ ਹੀ ਚੁੱਪ ਕਰ ਜਾ।
ਆਹੋ, ਇਹਨਾਂ ਨੇ ਤਾਂ ਤੁਸੀਂ ਤੁਸੀਂ ਸੱਚੇ ਆ,
ਹੱਦ ਰਹੇ ਕਰਦੇ ਦੋਵੇਂ ਜਾਣੇ।
ਨਹੀਂ, ਚੁੱਪ ਕਰ ਜਾ, ਚੁੱਪ ਕਰ ਜਾ।
ਉਹ ਤੇ ਨਹੀਂ ਹੱਦ ਕਾਂਡੀ, ਆਪਾਂ ਹੀ ਕਾਂਡ ਰਹੇ ਆ।
ਅਸੀਂ ਝੂਠੇ ਆ ਤੇ ਤੁਸੀਂ ਸੱਚੇ।
ਨਹੀਂ, ਜਦੋਂ ਤੈਨੂੰ ਕੱਲ ਵੱਢਿਆ ਸੀ, ਨਾ ਪਿਆਰ ਉਹਨੂੰ
ਸ਼ਰੀਕਾਂ ਵਾਲੀ ਕਰਕੇ ਦੱਸ ਦਿੱਤੀ।
ਪਿਆਲੀ ਮੈਂ ਮੈਂ
ਆਹੋ।
ਤੇ ਫਿਰ ਉਹ ਆ ਗਈ ਲੜਨ ਫਿਰ ਉਸੇ ਵੇਲੇ ਹੀ।
ਤੁਹਾਡੇ ਕੋਲ ਮੰਗ ਕੇ ਪਿਆਲੀ ਕੇ ਕੋ?
ਤੇ ਦੇ ਦਿੱਤਾ ਨਾ ਜਵਾਬ ਉਹਨੂੰ, ਫਿਰ ਗਈ ਕੋ ਸੁਣ ਜਾਂਦੀ ਤਾਈ ਹੋਰ।
ਦੇਤਾ ਜਵਾਬ। ਕਾਲਾ ਤੋਂ ਵਾਜਾ ਤੁਸੀਂ ਆਪ ਮਾਰਦੇ ਦੋਵੇਂ ਜਾਣੇ।
ਕਸੂਰ ਤੁਹਾਡਾ ਦੋਵਾਂ ਦਾ ਵਾ।
ਵੀਰ, ਤੇਰੇ ਮੂੰਹ ਤੋਂ ਮੈਨੂੰ ਲੱਗਣ ਡਿਆ ਵੀ ਤੂੰ ਮੈਨੂੰ ਕੰਮ ਨਹੀਂ ਖੋਲਣ ਦੇਣਾ। ਉਹ ਉਹ ਤੇ ਮੰਨਿਆ ਮੰਨਿਆ ਸੀ, ਆਹ ਤੇ ਨਵਾਂ ਪ੍ਰੋਗਰਾਮ ਸ਼ੋ ਲਿਆ ਇਹਨੇ ਵਿੱਚ।
ਨਾ
ਨਹੀਂ, ਮੈਂ ਤੈਨੂੰ ਡੱਕਦਾ ਨਹੀਂ ਪੱਥਰ ਪੁੱਟਣ ਤੋਂ। ਜੇ ਤੈਨੂੰ ਮੈਂ ਕੱਲ ਕਿਹਾ ਤੂੰ ਸ਼ਰਾਬ ਨਾ ਪਿਆ, ਉਦੋਂ ਇਹ ਵੀ ਲੜਦੀ ਸੀ। ਨਾ ਤੈਨੂੰ ਮੈਂ ਕੱਲ ਵੀ ਕਿਹਾ ਸੀ ਕਿ ਇਹਨੂੰ ਸਮਝਾ ਲਾ, ਤੂੰ ਮੰਨਦੀ ਨਹੀਂ। ਸੁਮਨ ਮੈਨੂੰ ਧਮਕੀਆਂ ਦਿੰਦੀ ਕਿ ਵੀਰ ਮੈਂ ਥਾਣੇ ਜਾਣਾ ਵਾ, ਮੈਂ ਪੁਲਿਸ ਸੱਦਣੀ ਆ। ਇਹਦੇ ਸ਼ੁਕਰ ਤਾਈ ਕੱਲੀ ਆਈ ਆ।
ਸਾਡੇ ਸਾਡੇ ਵੱਲ ਦੀ ਨਾ ਗੱਲ ਕਰਿਓ, ਉਹਨਾਂ ਦੀ ਹੋਇਓ ਸ਼ਰੀਕਾਂ ਵੱਲ ਦੀ, ਸਾਨੂੰ ਥੱਲੇ ਲਾ ਛੜਿਓ ਸਾਰੀ ਉਮਰ ਬਸ ਤੁਸੀਂ।
ਨਾਲ ਜਾਓ ਤੁਸੀਂ ਵੀ, ਪੁਲਿਸ ਲੈ ਆਓ, ਜਾਓ ਜਾਓ ਨਾਲ ਜਾ ਕੇ।
ਮੇਰੀ ਗੱਲ ਸੁਣ, ਆ ਤੈਨੂੰ ਅਸੀਂ ਬਚਾਤਾ ਵਾ, ਹੁਣ ਉਸੇ ਵੇਲੇ ਸਾਨੂੰ ਉੱਥੇ ਆਵਾਜ਼ਾਂ ਸੁਣ ਰਹੀਆਂ।
ਉਹ ਤੁਹਾਡਾ ਭਲਾ ਹੀ ਸੋਚਦੇ ਆ।
ਤਾਈ ਕਿੱਡਾ ਪਿਸਤੌਲ ਫੜ ਕੇ ਨਾਲ ਆਈ, ਬਚਾਤਾ ਇੱਥੇ।
ਠੰਡਾ ਰਹਿ, ਮੈਂ ਜਾਵਾਂ ਤਾਈ ਨੂੰ ਮਨਾਵਾਂ ਜਾ ਕੇ।
ਉਹ ਮੇਰੀ ਗੱਲ ਸੁਣ, ਰਹਿ ਦੋ।
ਜਾਓ ਨਾ, ਹੋਰ ਹੋਰ ਪੱਟੀ ਬਣਾ ਕੇ ਆਇਓ ਉਹਨੂੰ, ਜੇ ਤੇ ਦਿਮਾਗ 'ਚ ਨਹੀਂ ਨਾ ਹੋਊਗਾ ਪੁਲਿਸ ਦਾ, ਉਹਨੂੰ ਦੱਸ ਆਇਓ ਭਾਜੀ ਜਾ ਕੇ ਵੀ ਪੁਲਿਸ ਉੱਥੇ ਜਾ।
ਆ ਵੇਖ ਲਓ, ਸਿੱਧਾ।
ਹਾਂ।
ਸਿੱਧਾ ਇਲਜ਼ਾਮ ਲਾਉਂਦੇ, ਸਾਨੂੰ ਕੀ ਲੋੜ ਹੈ? ਪੁੱਟ ਲੈਣ ਦੇ ਇਹਦੀ ਗੁੱਤ ਚੰਗੀ ਤਰ੍ਹਾਂ, ਗੁੱਤ ਪੁੱਟੂਗੀ ਨਾ ਫੇਰ ਤੈਨੂੰ ਠੰਡ ਪੈਣੀ ਆ।
ਖਾਓ ਛਿੱਤਰ ਫਿਰ ਦੋਵੇਂ ਜਾਣੇ। ਤੁਸੀਂ ਇਦਾਂ ਨਹੀਂ ਚੁੱਪ ਕਰ ਲੈਣਾ।
ਕੋਈ ਨਹੀਂ, ਮੈਂ ਵੀ ਗਾੜੀ ਘੱਟ ਨਹੀਂ ਆ, ਮੈਂ ਵੀ ਸੁਣਾ ਦੂੰਗੀ। ਮੈਨੂੰ ਕਿਹੜੀ ਮੇਰੀ ਜ਼ੁਬਾਨ ਨਹੀਂ ਖੁੱਲਦੀ ਜਾਂ ਉਹਦੇ ਅੱਗੇ ਬੋਲਣਾ ਨਹੀਂ ਆਉਂਦਾ।
ਉਹ ਚੱਲ ਆ ਤੂੰ। ਦਹੀਂ ਰਹਿਣ ਦੇ ਇਹਨਾਂ ਦਾ ਦਿਮਾਗ
ਜਾ ਗਾ ਫਿਰ ਬੋਲੀ
ਕੰਮ ਕਰੋ ਆਪਣਾ ਜਾ
ਖਰਾਬ।
ਜਾ, ਸਿਰ ਪਾੜੋ ਇੱਕ ਦੂਜੇ ਦਾ।
ਕੇ।
ਉਹਨਾਂ ਨੇ ਨਹੀਂ ਕੁਝ ਵੀ ਕਹਿਣਾ, ਤੁਸੀਂ ਪੱਟੀ ਪੜਾਈ ਤਾਈ ਨੂੰ, ਤੁਸੀਂ ਪੜਾ ਕੇ ਆਏ ਜੇ, ਅੰਦਰ ਵੜ ਗਏ ਹੁਣ।
ਪੱਟੀਆਂ ਪੜਾਉਂਦੇ ਹਾਂ।
ਪੱਟੀ ਤੇ ਤੁਸੀਂ ਪੜਾਈ ਆ।
ਕਿੱਡੇ ਬਣਦੇ ਵੇਖ, ਉਧਰ ਦਾ ਪੂਰਾ ਉਹਨਾਂ ਦਾ ਸਾਥ ਦੇਣ ਦੇ ਵੀ ਲੜਾਈ ਪਈ ਤੇ ਇਹ ਤੇ ਅੱਗੇ ਚਾਹੁੰਦੇ ਆ ਵੀ ਨਾ ਕਰੇ ਕੋਈ ਕੰਮ, ਮੈਂ ਇਦਾਂ ਬੈਠਾ ਰਵਾਂ ਵਿਹਲਾ ਹੀ।
ਕੀ ਪਤਾ ਕੀ ਆਹੋ, ਮਾਂ ਪਿਓ ਦੇ ਸਾਹਮਣੇ ਨਿਕੰਮਾ ਬਣਾ ਛੱਡਣ ਤੁਹਾਨੂੰ, ਹੋਰ ਕੀ। ਇਹੀ ਤਾਂ ਦਿਮਾਗ 'ਚ ਆ। ਹੁਣ ਅੰਦਰ ਜੇ ਵੜ ਗਏ, ਅੱਜ ਉਹ ਇੱਥੇ, ਹੁਣ ਇੱਥੇ ਹੀ ਆਪਾਂ।
ਬਹੁਤੀ ਬਕਵਾਸ ਕਰਨ ਦੀ ਲੋੜ ਨਹੀਂ ਆ। ਜੇ ਮੈਂ ਆਉਣਾ ਹੁੰਦਾ ਤੇ ਮੈਂ ਆ ਵੀ ਜਾਣਾ ਸੀ।
ਆ ਤੁਸੀਂ ਨਹੀਂ ਨਹੀਂ, ਤਾਈ ਵੱਲ ਜਾਓ, ਜਾਓ ਥਾਣੇ ਜਾਓ, ਨਾਲ ਉਹਦੇ ਪੁਲਿਸ ਕੋ ਜਾਓ, ਇੱਥੇ ਜੇ ਅੰਦਰ ਬਹਿ ਗਏ ਜੇ।
ਜ਼ੁਬਾਨ ਕਿੱਦਾਂ ਚੱਲਦੀ ਇਹਦੀ।
ਉਹ ਜਾਓ ਜਾਓ, ਚੁੱਪ ਕਰਕੇ ਬਹਿ ਜਾਓ। ਸੁੱਖ, ਤੂੰ ਵੀ ਚੁੱਪ ਕਰ। ਨਾ ਇਹਨਾਂ ਆ ਇਹਨਾਂ ਨਾਲ ਨਾ ਆਡਾ ਲਾ, ਇਹਨਾਂ ਦੇ ਪਖੰਡ ਬਣਾਇਆ ਵਾ ਸਾਡੇ ਘਰ ਦਾ।
ਕਿਉਂ ਚੁੱਪ ਕਰ ਮੈਂ? ਅੱਗੇ ਤੇ ਇਹਨੇ ਅੱਡ ਹੋਣਾ ਸੀ ਨਾ, ਆਲਾਂ ਦੇ ਪਾਈ ਬੁੱਢੇ ਨੂੰ। ਮੈਂ ਹੁੰਨੀ ਅੱਡ ਹੁਣ, ਮੈਂ ਹੋ ਕੇ ਦੱਸਣਾ, ਮੈਂ ਨਹੀਂ ਤੁਹਾਡੇ ਨਾਲ ਰਹਿਣਾ ਹੁਣ।
ਜਾ ਜਾ, ਹੋ ਹੋ ਅੱਡ, ਹੋ ਅੱਡ। ਮੈਂ ਤੇ ਮੈਂ ਤੇ ਚਾਹੁੰਦੀ ਵੀ ਅੱਡ ਹੋ, ਤੂੰ ਬੋਲ ਗਾੜੀ ਲੱਗ ਕੇ।
ਹੋਣਾ ਵਾ ਕਿ ਆ ਬੋਲ ਕਿਉਂ? ਮੈਂ ਤੇ ਤਾਂ ਚਾਹੁੰਦੀ ਵੀ ਤੁਹਾਡੇ ਗਾੜੀ ਨਾ ਲੱਗਾ ਤੁਹਾਡੇ ਨਾਲ ਮੈਂ।
ਹਾਂ ਹਾਂ, ਤੇਰਾ ਮੱਥਾ ਟੇਕਿਆ ਤੈਨੂੰ ਬਦਮਾਸ਼ ਨੂੰ।
ਤੁਹਾਨੂੰ ਵੀ ਆ ਵੇਖੋ ਟੇਕਿਆ ਤੁਹਾਡੇ ਨਾਲ ਤਾਂ ਉਦਾਂ ਨਹੀਂ ਮੈਂ ਰੋਟੀ ਪਕਾ ਕੇ ਖੁਸ਼। ਹਾਂ ਵੇ ਪੰਪ ਉਹਨੂੰ ਤਾਈ ਨੂੰ ਦਿੰਦਾ ਤੇ ਹੁਣ ਕਿੱਦਾਂ ਨੂੰ ਖਿੱਚ ਖਿੱਚ ਖੜਦਾ ਅੰਦਰ। ਬਾਹਰ ਆਓ। ਮੈਂ ਉਹਦੇ ਸਿਰ ਹਰ ਵਾਰੀ ਗੱਲ ਪਾ ਦਿੰਦੇ, ਹਰ ਵਾਰੀ ਉਹਨੂੰ ਨਿਕੰਮਾ ਬਣਾ ਛੱਡਦੇ ਆ। ਆਪ ਚੰਗੇ ਬਣ ਜਾਂਦੇ ਦੋਵੇਂ ਜਾਣੇ, ਮਿਸਨੇ ਅੰਦਰ ਵੜ ਗਏ ਹੁਣ। ਆਓ ਹਾਂ ਬਾਹਰ ਹੁਣ।
ਭੌਂਕੀ ਜਾ, ਭੌਂਕੀ ਜਾ।
ਜ਼ਬਾਨ ਦਿੱਤੀ ਰੱਬ ਨੇ ਭੌਂਕਣ ਨੂੰ, ਭੌਂਕਣ ਡਈ ਆ ਮੈਂ, ਇੱਥੇ ਬੈਠੀ ਭੌਂਕਣ ਡਈ ਆ। ਆ ਜਾਓ ਫਿਰ। ਆ ਮੈਨੂੰ ਨਹੀਂ ਅਕਲ ਹੈਗੀ, ਤੁਹਾਨੂੰ ਹੈਗੀ ਨਾ। ਅਕਲਾਂ ਸਿਖਾਉਂਦੇ ਫਿਰਦੇ ਆ।
ਹੁਣ ਵੇਖ ਕਿਸ ਤਰ੍ਹਾਂ ਜੁੰਡਿਆ ਜੁੰਡੀ ਹੋਣ ਡਏ। ਚੰਗਾ ਕਲਾ ਪਈ ਇਹਨਾਂ ਦੇ ਘਰ। ਆਪਣੇ ਘਰ ਪਵੇ ਤੇ ਫੇਰ ਹੀ ਪਤਾ ਲੱਗਦਾ ਈ ਓ। ਅੱਗੇ ਤਾਂ ਮੇਰਾ ਘਰ ਇਹਨਾਂ ਨੇ ਕ- ਸ਼ਰੀਕਾਂ ਨੇ, ਕੰਜਰਾਂ ਨੇ ਉਜਾੜ ਕੇ ਰੱਖ ਦਿੱਤਾ। ਹੁਣ ਮੈਂ ਤੇ ਧੀ ਦੇ ਕੇ ਪੁੱਤ ਬਣਾਇਆ ਤੇ ਲਿਆਂਦਾ ਵਾ। ਮੈਂ ਹੁਣ ਤੇ ਨਹੀਂ ਇਹਨਾਂ ਦੇ ਨਾਲ ਏਦਾਂ ਹੋਣ ਦਿੰਦੀ, ਹੁਣ ਨਹੀਂ ਮੈਂ ਉੱਜਣ ਦਿੰਦੀ। ਉਦੋਂ ਤੇ ਮੈਂ ਸ਼ਦੈਣ ਬਣੀ ਰਹੀ, ਮੈਨੂੰ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ। ਤੇ ਹੁਣ ਤੇ ਮੈਂ ਇਹਨਾਂ ਨੂੰ ਪਾੜ ਕੇ ਨਾ ਰੱਖ ਦੂੰਗੀ ਇਹਨਾਂ ਨੂੰ, ਜਿਹੜਾ ਮੇਰੇ ਜਵਾਈ ਵੱਲ ਅੱਖ ਰੱਖੂਗਾ। ਮੈਂ ਜਾਨੀ ਆ ਹੁਣ ਥਾਣੇ ਤੇ ਇਹਨਾਂ ਦੇ ਵੇਖੀ ਇਹਨਾਂ ਨੂੰ ਸਾਰਿਆਂ ਨੂੰ ਅੰਦਰ ਜੇ ਮੈਂ ਨਾ ਕਰਾਇਆ ਤੇ ਆਖੀ ਤਾਂ ਮੈਨੂੰ ਵੀ ਨਾ ਸਮਝਣ ਵੀ ਮੈਂ ਕੀ ਆ। ਇਹਨਾਂ ਤੇ ਗੰਦ ਪਾਇਆ ਸ਼ਰੀਕਾਂ ਨੇ ਮੇਰੇ ਤੇ, ਇਹਨਾਂ ਨੇ ਬਸ ਮੇਰੇ ਤੇ ਘਰ ਰੱਖ ਤੇ ਅੱਖ ਰੱਖ ਲਈ। ਮੈਂ ਤੇ ਜਵਾਈ ਲਿਆਂਦਾ ਪੁੱਤ ਬਣਾ ਕੇ। ਤੇ ਹੁਣ ਮੈਂ ਜਾਨੀ ਆ ਤੇ ਚਾਰ ਬੰਦੇ ਨਹੀਂ ਤੇ ਇਕੱਠੇ ਕਰਦੀ ਆ, ਤੇ ਫੇਰ ਇਹਨਾਂ ਨੂੰ ਪਤਾ ਲੱਗੂ ਸ਼ਰੀਕਾਂ ਨੂੰ। ਇਸ ਤਰ੍ਹਾਂ ਨਹੀਂ ਇਹਨਾਂ ਨੂੰ ਪਤਾ ਲੱਗਣਾ ਹੈਗਾ। ਗੰਦ ਪਾਇਆ ਕੰਜਰਾਂ ਨੇ।